ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਵਾ ਖੀਰੀ, ਇੱਕ ਔਂਸਰ ਵੈੜ ਤੁਹਾਨੂੰ ਵਿਖਾਉਣੀ ਆ। ਹੁਣ ਦਿਖਾਉਣੀ ਆ ਤੇ ਦੋ ਹੀ, ਇੱਕ ਆਉਣ ਤੋਂ ਪਹਿਲਾਂ ਹੁਣ ਸੇਲ ਹੋ ਗਈ ਤੇ ਹੁਣ ਇਕੱਲੀ ਆ ਵੱਛੀ ਰਹਿ ਗਈ ਆ ਜਿਹੜੀ। ਮੂੰਹੋਂ ਜਿਹੜੀ ਖੀਰੀ ਦੱਸਦੇ ਆ, ਪਰ ਇਹ ਆ ਵੀ ਕੱਦ ਜਿਹੜਾ ਇਹਦਾ ਵੱਡੀਆਂ ਗਾਵਾਂ ਨਾਲੋਂ ਵੀ ਉੱਚਾ ਆ। ਚੰਗੇ ਰਿਕਾਰਡ ਵਾਲੀ ਆ, ਜਿਹੜੇ ਕਿਸੇ ਵੀਰ ਨੇ ਵੈੜ ਚੰਗੀ ਤਿਆਰ ਕਰਨੀ ਆ, ਉਹਨਾਂ ਲਈ ਆ ਵੀ ਜਿਹਨੇ ਗਾਂ ਬਰੀਡ ਤਿਆਰ ਕਰਨੀ ਆ। ਬਾਕੀ ਆਪਣੀ ਵੇਖ ਚਾਖ ਕੇ ਖੜੋ ਜਿਹਨੇ, ਬਾਕੀ ਸੂਝਵਾਨ ਵੀਰ ਆ, ਸਾਰੇ ਵੀਰਾਂ ਨੂੰ ਪਰਖਿਆ ਚੰਗੇ ਮਾੜੇ ਪਸ਼ੂ ਦੀ ਤੇ ਆਪ ਵੇਖ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਕਿਰਪਾ ਮਹਾਰਾਜ ਦੀ, ਠੀਕ ਠਾਕ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਬਗੀਚਾ ਸਿੰਘ ਤੇ ਜੀ ਸ਼ਹਿਰ ਆਪਣਾ ਅਜਨਾਲਾ ਦੇ ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ ਹੈ।
ਤੇ ਫੋਨ ਨੰਬਰ ਹੀ ਬੋਲ ਦਿਓ।
ਜੀ 7814024427 ਵੀਰ ਜੀ।
ਠੀਕ ਆ।
ਹਾਂਜੀ।
ਦੋ ਹੀ ਤੇ ਇੱਕ ਵੇਚ ਗਿਆ।
ਹਾਂਜੀ ਵੀਰ ਜੀ, ਦੋ ਹੀ, ਉਹ ਵੱਡੀ ਗਾਈ ਦਾ ਤੁਹਾਡੇ ਆਉਣ ਤੋਂ ਪਹਿਲਾਂ ਹੁਣੇ ਸੌਦਾ ਹੋਇਆ ਜੀ।
ਉਹਦਾ ਹੁਣੇ ਸੌਦਾ ਹੋ ਗਿਆ ਤੇ ਫਿਰ ਤੁਸੀਂ ਕਿਹਾ ਵੀ ਇੱਕ ਆ ਵੱਛੀ ਆ ਤੇ ਇਹੀ ਵਿਖਾ ਦੀ।
ਹਾਂਜੀ, ਫਿਰ ਲਓ ਜਰਾ ਵੱਛੀ ਹਾਂਜੀ।
ਆਹ ਵਾਲੀ ਗਾਂ ਜਿਹੜੀ ਆ, ਇਹ ਤਾਂ ਹੁਣੇ ਸੌਦਾ ਹੋ ਗਿਆ ਹੁਣ ਤੋਂ ਪਹਿਲਾਂ।
ਹਾਂਜੀ, ਇਹਦਾ ਸੌਦਾ ਹੋ ਗਿਆ ਜੀ।
ਇਹ ਵੀ ਗੱਭਣ ਤਿਆਰ ਹੀ ਆ ਲਗਭਗ ਇਹ।
ਵੱਡੀ। ਹਾਂਜੀ ਹਾਂਜੀ, ਹੁਣੇ ਲਈ ਵਪਾਰੀ ਵੀਰਾਂ ਨੇ ਲਈ।
ਠੀਕ ਆ।
ਹਾਂਜੀ।
ਤੇ ਆਹ ਬੜੀ ਤਗੜੀ ਵੈੜ ਲਿਆਂਦੀ ਜੇ ਇੱਕ।
ਹਾਂਜੀ ਵੀਰ ਜੀ, ਇਹ ਉਸੇ ਜਿੱਥੇ ਆਪਾਂ ਅੱਗੇ ਨਹੀਂ ਲੈ ਕੇ ਵੇਚੀਆਂ, ਉਹ ਉਦੋਂ ਵੱਛੀ ਲਿਆਂਦੀ ਸੀ। ਤੇ ਇਹ ਵੀ ਉਹਨਾਂ ਕੋਲ ਆਈ ਵੀਰ ਜੀ, ਉਹਨਾਂ ਦੇ ਫਾਰਮ ਚੋਂ ਹੀ।
ਹਾਂਜੀ। ਅੱਛਾ।
ਹਾਂਜੀ ਹਾਂਜੀ, ਇਹ ਦੋਂਦੀ ਜੋ ਵੀਰ ਜੀ, ਵੇਖੋ ਕਿੱਡਾ ਕੱਦ ਕੱਟ ਕਰ ਗਈ ਜੋ।
ਅੱਛਾ, ਦੋਂਦੀ ਆ।
ਹਾਂਜੀ, ਦੋਂਦੀ, ਦੋ ਦੰਦ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਨਹੀਂ ਨਹੀਂ, ਖੀਰੀ ਜੇ ਵੀਰ ਜੀ ਇਹਦੇ।
ਤੇ ਅੱਛਾ, ਵੇਖ ਹੀ ਲਓ ਹਾਂ ਇੱਕ ਵਾਰੀ ਦੰਦ।
ਖੀਰੀ ਹੈ ਤੇ ਮਾੜੀ ਮਾੜੀ ਆਹ ਵੇਖ ਜੀ, ਖੀਰੀ ਹੈ ਤੇ ਦੋਂਦੀ ਹੋਣ ਡਈ ਜੇ, ਮਾੜੇ ਮਾੜੇ ਦੰਦ ਜੇ ਡਈ ਜੇ ਚੁੱਕਣ। ਕੋਈ ਨੀ, ਵਿਖਾ ਦਿੰਦੇ ਆਪਾਂ ਬਾਹਰ ਖੜ ਕੇ।
ਵੇਖ ਲੈਂਦੇ। ਠੀਕ ਹੈ, ਤੇ ਇਹਦੀ ਮਾਂ ਦਾ ਦੁੱਧ ਤੇਰਾ ਕਿੰਨਾ ਕੁ?
ਨਾ, ਮਾਂ ਦਾ ਵੀਰ ਜੀ ਸਾਰੀਆਂ ਗਾਈਆਂ ਵੱਡੀਆਂ ਸੀ, ਉਹਨਾਂ ਕੋਲ 40 ਤੋਂ 50 ਲੀਟਰ ਵਾਲੀਆਂ ਸੀ।
ਠੀਕ ਆ।
ਹਾਂਜੀ, ਇਹ ਵੀ ਵਧੀਆ ਟੀਕੇ ਦੀ ਮੈਨੂੰ ਦੱਸਿਆ ਉਹਨਾਂ ਨੇ, ਤੇ ਜਿਹੜਾ ਵੀ ਵੀਰ ਪੁੱਛੂਗਾ ਆਪਾਂ ਉਹਨਾਂ ਨੂੰ ਦੱਸ ਦਾਂਗੇ।
ਠੀਕ ਹੈ। ਪੁੱਛ ਕੇ ਦੱਸ ਦੋਗੇ ਵੀ ਕਿਹੜੇ ਟੀਕੇ ਦੀ।
ਹਾਂਜੀ ਹਾਂ, ਜਿਹੜੇ ਵੀਰ ਨਾਲ ਸੌਦਾ ਆਪਾਂ ਪੁੱਛ ਕੇ ਦੱਸ ਦਾਂਗੇ ਉਹਨੂੰ।
ਇਹ ਆ ਵੀ ਉਹੀ ਜਿਸ ਤਰ੍ਹਾਂ ਤੁਸੀਂ ਉਦੋਂ ਦੱਸਣ ਦੇ ਸੀ ਵੀ ਉਹਨਾਂ ਸਾਰਾ ਹੀ ਮਾਲ ਵੇਚਤਾ, ਕੱਟੀਆਂ ਵੱਛੀਆਂ ਜੋ ਵੀ ਵੱਡੀਆਂ ਛੋਟੀਆਂ ਗਾਵਾਂ ਹਨਾ, ਸਾਰੀਆਂ ਵੇਚਤੀਆਂ ਹੌਲੀ ਹੌਲੀ।
ਸਾਰੇ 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 ਵੀਰ ਜੀ, ਇਹ ਵੀ ਮੈਨੂੰ ਡੇ ਫੋਨ ਕਰਨ ਤੇ ਲੈ ਜਾ। ਹਾਂਜੀ ਹਾਂਜੀ, ਇਹ ਵੀ ਮੈਨੂੰ ਕਰਦੇ ਫੋਨ ਤੇ ਲੈ ਜਾ, ਤੇ ਆਪਾਂ ਚਲੋ ਮੈਂ ਕਿਹਾ ਲੈਣ ਦੀ ਤੇ ਤੁਹਾਨੂੰ ਸੱਦਿਆ ਤੇ ਉਹਦਾ ਸੌਦਾ ਹੋ ਗਿਆ ਹੁਣ।
ਠੀਕ ਆ। ਤੇ ਬਾਕੀ ਇਹ ਆ ਵੀ ਆਪ ਇਹ ਚੰਗੇ ਟੀਕੇ ਦੀ ਆ।
ਹਾਂਜੀ। ਚੰਗੇ ਚੰਗੇ ਟੀਕੇ ਦੇ ਵੀਰ ਜੀ, ਉਹ ਕਹਿੰਦੇ ਵੀ ਮਤਲਬ ਵੀ ਗਾਂ 2500 ਰੁਪਏ ਦਾ ਅਸੀਂ ਟੀਕਾ ਲਵਾਇਆ ਸੀ ਗਾਈ ਨੂੰ, ਜਿਹੜੇ ਟੀਕੇ ਦੀ ਇਹ।
ਅੱਛਾ। ਠੀਕ ਆ। ਤੇ ਗਾੜੀ ਵੀ ਟੀਕਾ ਭਰਿਆ ਇਹਨਾਂ?
ਹਾਂਜੀ ਹਾਂਜੀ। ਗਾਰੀ ਵੀਰ ਜੀ ਟੀਕਾ ਭਰਿਆ ਸੀ, 2 ਤਰੀਕ ਦਾ ਟੀਕਾ ਭਰਿਆ ਜੋ, ਤੇ ਅੱਜ ਹੋ ਗਈ 27 ਤਰੀਕ।
ਅੱਛਾ। ਹਾਂਜੀ।
ਹਾਂਜੀ, 27, 2 ਤਰੀਕ ਦਾ ਟੀਕਾ ਭਰਿਆ, ਪਰ ਆਪਾਂ ਗਰੰਟੀ ਨਹੀਂ ਜੇ ਕੋਈ ਵੀ। ਆਪ ਹੀ ਐਵੇਂ ਕੋਈ ਵੀਰ ਭਰਾ ਆਖੇ ਵੀ 2 ਤਰੀਕ ਦਾ ਟੀਕਾ ਪ੍ਰੋਪਰ ਭਰਿਆ ਜੇ।
ਹਾਂਜੀ ਹਾਂਜੀ। ਠੀਕ ਆ।
ਹਾਂਜੀ ਹਾਂਜੀ। ਤੇ ਗਾਂਹ ਕਿਸੇ ਦੀ ਕਿਸਮਤ ਜੇ ਨਿਕਲ ਆਵੇ ਨਿਕਲ ਹੀ ਆਵੇ।
ਤੇ ਲਿਆ ਖੋਲੋ ਹਾਂ ਫਿਰ ਤੋੜ ਕੇ ਦਿਖਾ ਦਈਏ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਵੈੜਿਆਂ ਨੇ।
ਬਾਕੀ ਕੱਦ ਕਾਠ ਚੰਗਾ ਆ। ਖੀਰੀ ਜਾਂ ਦੋਂਦੀ ਆ, ਹੁਣੇ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ ਹਾਂਜੀ, ਖਲੋਤੀ ਹੋਊਗੀ ਮੇਰੇ ਹਿਸਾਬ ਨਾਲ, ਪਰ ਆਪਾਂ ਕਿਸੇ ਨੂੰ ਗਰੰਟੀ ਨਹੀਂ ਦੇਣੀ ਕੱਦ ਨੂੰ।
ਹਾਂਜੀ।
ਵਿਖਾਓ ਵੀਰ ਜੀ।
ਬਾਕੀ ਤਗੜੀ ਪੂਰੀ ਆ ਜਿਹੜੀ, ਪੂਰੀਆਂ ਵੱਡੀਆਂ ਗਾਵਾਂ ਜਿੱਡੀ ਆ।
ਐ ਪੂਰੀ ਘੋੜੀਆਂ ਨਹੀਂ ਤੁਰਦੀਆਂ ਇਸ ਤਰ੍ਹਾਂ ਦੀ ਜੇ ਚਾਹ ਚਲਾਉਣ ਭਾਈ।
ਹਾਂਜੀ। ਤੇ ਬਾਕੀ ਜਿੰਨੇ ਚਿਰ ਇਹਨੇ ਜਵਾਨ ਹੋਣਾ ਵਾ, ਓਨੇ ਚਿਰ ਨੂੰ ਕੱਦ ਇਹਨੇ ਚੰਗਾ ਕਰ ਜਾਣਾ।
ਕੱਦ ਕਾਠ ਹੋਰ ਕਰ ਦੇਣਾ ਜੇ ਇਹਨੇ।
ਤੇ ਝੋਲੀ ਵੀ ਥੱਲਿਓਂ ਚੰਗੀ ਹੁਣ ਤੇ।
ਚੰਗੀ ਚੰਗੀ ਵੀਰ ਜੀ, ਵਿਖਾਓਗੇ ਕਿੱਡਾ ਤੁਹਾਡਾ ਕੱਦ ਕਾਠ।
ਆਹ ਦੇ ਸਕਦੇ ਵੱਟ ਪੂਰੇ ਪੈਣ ਦੇ, ਚਾਰੇ ਥਣ ਵੱਖਰੇ ਵੱਖਰੇ ਲੱਗੇ।
ਚਾਰ ਹੀ ਥਾਣੇ ਵੀਰ ਜੀ।
ਦਿਖਾ ਦਿਓ ਇਹਦੇ ਦੰਦ ਇੱਕ ਵਾਰੀ।
ਫੜੀਏ ਵੀਰ ਜੀ ਇੱਕ ਵਾਰੀ।
ਆ ਖੀਰੀ ਖੀਰੀ ਇਹਦੇ ਮਾੜੇ ਮਾੜੇ ਦੋ ਦੇ ਚੁੱਕੇ ਜਾਣਾ ਆ ਸਾਰੇ ਦੁੱਧ ਵਾਲੇ ਦੰਦ
ਆ ਦੇਖ ਸਕਦੇ ਜੀ, ਥੋੜੇ ਹੀ ਆ ਜੇ ਬਸ ਦੰਦ, ਬਾਕੀ ਹੈਗੀ ਖੀਰੀ ਆ ਉਤਰਾ।
ਖੀਰੀ ਜੀ।
ਆ ਦੇਖ ਸਕਦੇ, ਠੀਕ ਹੈ ਜੀ, ਦੰਦ ਦੋ ਦੇ ਪੁੱਟੇ ਹੀ ਆ ਜੇ ਬਸ।
ਹਾਂਜੀ ਹਾਂਜੀ,
ਬਾਕੀ ਅਜੇ ਇਹਨੇ ਦੋਂਦੀ ਹੋਣਾ, ਫਿਰ ਚੋਗੀ ਹੋਣਾ, ਫਿਰ ਛਿੱਗੀ ਹੋਣਾ ਤੇ ਕਿੱਥੇ ਪਹੁੰਚਣੀ ਜਾ ਕੇ।
ਪੂਰਾ ਵੇਖੋ ਆਓ ਵੀਰ ਜੀ, ਕੱਦ ਕਾਠ ਵੱਡਾ ਜੀ। ਹਾਂਜੀ ਹਾਂਜੀ, ਪੂਰੀ ਮਤਲਬ ਵੀ
ਇਹ ਆ ਵੀ ਜਿੰਨੇ ਗਾਂ ਤਿਆਰ ਕਰਨੀਆਂ ਵੜਾਂ ਘਰ ਦੀਆਂ।
ਪੂਰੀ ਵੀਰ ਜੀ, ਜਿੰਨਾ ਕੁ ਆਪਾਂ ਮੁੱਲ ਪਾਉਣਾ ਨਾ, ਉਹ ਤੋਂ ਵੱਧ ਤੇ ਦੁੱਧ ਪੀ ਗਈ ਹੋਣੀ ਆ।
ਹਾਂਜੀ ਹਾਂਜੀ ਹਾਂਜੀ,
ਜਿੰਨੇ ਕੁ ਆਪਾਂ ਮੁੱਲ ਪਾ ਦੇਣਾ, ਚਲੋ ਉਹਨਾਂ ਨੇ ਸੇਲ ਕਰਤੇ, ਆਪਾਂ ਨੂੰ ਚਲੋ ਭਾਣ ਦਿੱਤੀ, ਆਪਾਂ ਗਾਂ ਭਾਣਾ ਦੇ ਦੇਣੀ ਆ।
ਇਹ ਆ ਵੀ ਇੱਕ ਵਾਰੀ ਥੋੜ੍ਹੀਆਂ ਤੁਸੀਂ ਦੱਸਣ ਦੇ ਵੀ ਸਾਂਭ ਤੋਂ ਟੁੱਟ ਗਈਆਂ ਸੀ।
ਸਾਂਭ ਤੋਂ ਸਾਂਭ ਤੋਂ ਵੀਰ ਜੀ, ਉਹਨਾਂ ਬੰਦੇ ਬੰਦੇ ਭੱਜ ਗਏ ਸੀ।
ਹਾਂਜੀ, ਤੇ ਉਹਦੇ ਕਰਕੇ ਉਹਨਾਂ ਸਾਰੀਆਂ ਇੱਕਦਮ ਹੀ ਵਿਕਾਊ ਕਰਤੀਆਂ ਹੁਣ।
ਹਾਂਜੀ, ਸਾਰੀਆਂ ਸਾਰਾ ਮਾਲ ਵੇਚਤਾ ਉਹਨਾਂ ਨੇ।
ਚਲੋ ਫਿਰ ਲੈ ਜਾਓ ਇੱਕ ਵਾਰੀ ਅੰਦਰ ਤੇ ਫੇਰ ਹੀ ਇਹਦਾ ਮੁੱਲ ਆਪਾਂ ਦਾ।
ਤੇ ਐ ਸਿੱਧੀ ਸਿੱਧੀ ਜੇ ਵਿਖਾਓ ਪੂਰੀ।
ਬਾਕੀ ਇਹਨਾਂ ਦੇ ਤੇ ਦੁੱਧ ਦੇ ਮੁੱਲ ਵੀ ਨਹੀਂ ਪੂਰੇ ਹੁੰਦੇ ਜੇ ਆਪਾਂ ਜੇ ਇਸ ਹਿਸਾਬ ਨਾਲ ਲਾਈਏ ਤੇ।
ਹਾਂਜੀ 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 ਵੀਰ ਜੀ, ਕਿਹਦਾ ਮੈਂ ਤੁਹਾਨੂੰ 50,000 ਰੁਪਏ ਦੁੱਧ ਪੀ ਗਈ ਹੋਣੀ ਆ ਤੇ ਜ਼ਿਆਦਾ ਹੀ ਪੀ ਗਈ ਹੋਵੇ।
ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਦੇ ਦੀ 25,000 ਦੀ।
ਕਰਦੀ ਆ ਥੋੜਾ ਬਹੁਤ ਹੀ ਛੋਟ ਹੋਰ।
ਵੀਰ ਜੀ, ਉਹੀ ਕੰਮ ਕਰੀ ਉਦਣ ਵਾਲਾ ਜਸਨ ਵਾਲਾ ਵੀਰ ਜੀ, 20,000 ਦੀ ਦੇ ਦਾਂਗੇ, 20,000 ਦੀ ਦੇ ਦਾਂਗੇ ਵੀਰ
ਅੱਛਾ, 20,000 ਦੀ ਦੇ ਦੋਗੇ। 19 21 ਮਾਸਾ ਮੋਟ ਛੋਟ ਛਾੜ ਮੌਕੇ ਤੇ ਹੋ ਜੂਗੀ।
ਵੀਰ ਜੀ ਹਾਂ ਨਾ 19,000 ਦੀ ਦੇਣੀ ਹੈ।
ਅੱਛਾ,
ਹਾਂਜੀ, ਉਹੀ ਵੀਰ ਫਿਰ ਕਰ ਹੀ ਦਿੱਤਾ ਜੀ ਆਪਾਂ 1000 ਰੁਪਏ ਛੋਟ, ਉਹੀ ਫਿਰ ਫੋਨ ਲਾ ਕੇ। ਤੁਹਾਨੂੰ ਪਤਾ ਵੀ ਜੇ ਇੰਨੇ ਦਾ ਕੀ ਹੋਣਾ, ਇੰਨੇ ਦਾ ਮੈਂ ਕਿਹਾ ਬਾਅਦ ਚ ਭਾਵੇਂ 50,000 ਦਾ ਦੁੱਧ ਪੀ ਗਈ ਹੋਣੀ ਹੈ।
ਠੀਕ ਹੈ ਜੀ,
ਕੀ ਮਗਰ ਕੀ ਮੈਂ ਦੇ ਕੇ ਆਇਆ ਹੋਊਗਾ ਤੇ ਮੈਂ ਕੀ ਲੈਣ ਡਿਆ ਜੇ, ਤੁਹਾਨੂੰ ਪਤਾ ਹੀ ਹੈ।
ਠੀਕ ਆ, ਠੀਕ ਆ। ਹਾਂਜੀ, ਇਹ ਵੀ ਗੱਲ ਹੈਗੀ ਆ।
ਹਾਂਜੀ ਹਾਂਜੀ, ਤੇ ਟੀਕਾ ਲੱਗਾ ਜੇ, 2 ਤਰੀਕ ਦਾ ਟੀਕਾ ਲੱਗਾ ਜੇ। ਜਿਹੜੇ ਵੀਰ ਨਾਲ ਸੌਦਾ ਹੋਊ, ਆਪਾਂ ਸਾਰੇ ਟੀਕੇ ਪੁੱਛ ਕੇ ਦੱਸ ਦਾਂਗੇ।
ਡਿਟੇਲ ਇਹ ਵੀ ਮਿਲ ਜੂਗੀ, ਟੀਕਾ ਗਾੜੀ ਕਿਹੜਾ ਲੱਗਾ ਆ ਤੇ ਆਪ ਕਿਹੜੇ ਦੀ ਆ।
ਹਾਂਜੀ ਹਾਂਜੀ ਹਾਂਜੀ, ਤੇ ਹਾਂ, ਕੱਦ ਕਾਠ ਵਿਖਾ ਦਿਓ ਪੂਰਾ, ਵੱਡੀ ਇਹਨੇ ਕੋਈ ਨਿੱਕੀ ਜਿਹੀ ਮੰਨੇ, ਪੂਰੀ ਫੁੱਲ ਸਾਈਜ਼ ਆ, ਸਿੱਧੀ ਸਿੱਧੀ ਪੂਰੀ ਵਧੀਆ।
ਠੀਕ ਹੈ ਜੀ।